ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਰੋਤੋ, ਸਰੋਤਾ ਜਨ ਜੀ, ਮੈਂ ਗੁਰਦੀਪ ਸਿੰਘ, ਰਿਟਾਇਰਡ ਏਅਰ ਫੋਰਸ ਆਫੀਸਰ, ਅੱਜ ਆਪ ਜੀ ਨੂੰ ਸਿੱਖਾਂ ਦੇ ਜਰਨੈਲ ਨਵਾਬ ਕਪੂਰ ਸਿੰਘ ਦਾ ਇਤਿਹਾਸ ਚੇਤੇ ਕਰਾ ਰਿਹਾ ਹਾਂ। ਸਰਦਾਰ ਕਪੂਰ ਸਿੰਘ ਜੀ ਦਾ ਜਨਮ 1697 ਈਸਵੀ ਵਿੱਚ ਪਿਤਾ ਜੀ ਚੌਧਰੀ ਦਲੀਪ ਸਿੰਘ ਜੀ ਦੇ ਘਰ ਪਿੰਡ ਕਾਲੋਕੇ, ਜ਼ਿਲ੍ਹਾ ਸ਼ੇਖੂਪੁਰਾ, ਪਾਕਿਸਤਾਨ ਵਿੱਚ 1697 ਵਿੱਚ ਹੋਇਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ 1716 ਵਿੱਚ, ਇਹਨਾਂ ਦੀ ਉਮਰ 19 ਸਾਲ ਦੀ ਸੀ। ਇਹ ਬਹੁਤ ਹੀ ਨਿਰਭੈ ਲੀਡਰ, ਸਿਆਸਤਦਾਨ, ਸਫਲ ਪ੍ਰਬੰਧਕ ਅਤੇ ਸਫਲ ਗੁਰਮਤਿ ਪ੍ਰਚਾਰਕ ਅਤੇ ਜੰਗੀ ਜਰਨੈਲਾਂ ਰੂਪੀ ਗੁਣਾਂ ਦੇ ਮਾਲਕ ਸਨ। ਇਹਨਾਂ ਦਾ ਕੱਦ ਬਹੁਤ ਹੀ ਲੰਮਾ ਸਲੰਮਾ ਅਤੇ ਗਠੀਲਾ ਸੀਗਾ। ਆਪਣੀ ਮਾਤਾ ਜੀ ਪਾਸੋਂ ਇਹਨਾਂ ਨੇ ਗੁਰਬਾਣੀ ਕੰਠ ਕੀਤੀ। 1721 ਵਿੱਚ ਭਾਈ ਮਨੀ ਸਿੰਘ ਦੇ ਜਥੇ ਪਾਸੋਂ ਇਹਨਾਂ ਨੇ ਅੰਮ੍ਰਿਤਪਾਨ ਕੀਤਾ। ਉਸ ਸਮੇਂ ਖਾਲਸਾ ਛੋਟੇ ਛੋਟੇ ਜਥਿਆਂ ਵਿੱਚ ਵਿਚਰਦਾ ਅਤੇ ਭੀੜ ਪੈਣ ਤੇ ਜਥੇ ਇਕੱਠੇ ਹੋ ਜਾਂਦੇ ਸਨ। 1726 ਵਿੱਚ ਭਾਈ ਤਾਰਾ ਸਿੰਘ ਵਾਂ ਦੀ ਸ਼ਹੀਦੀ ਨੇ ਸਾਰਿਆਂ ਜਥਿਆਂ ਨੂੰ ਇੱਕ ਥਾਂ ਇਕੱਠਾ ਹੋਣ ਦੇ ਤੇ ਆਪਣੇ ਭਵਿੱਖ ਬਾਰੇ ਸੋਚਣ ਲਈ ਮਜਬੂਰ ਕਰ ਦਿੱਤਾ। ਸੈਂਕੜੇ ਮਰਜੀਵੜੇ ਜਥਿਆਂ ਵਿੱਚ ਭਰਤੀ ਹੋਏ। ਇਹਨਾਂ ਮਰਜੀਵੜਿਆਂ ਵਿੱਚ ਸਰਦਾਰ ਕਪੂਰ ਸਿੰਘ ਜੀ ਵੀ ਸਨ। ਇਹ ਅੰਮ੍ਰਿਤਸਰ ਪਹੁੰਚ ਕੇ ਦੀਵਾਨ ਸਰਦਾਰ ਦਰਬਾਰਾ ਸਿੰਘ ਦੇ ਜਥੇ ਵਿੱਚ ਭਰਤੀ ਹੋ ਗਏ। ਜਥੇਦਾਰ ਦੀਵਾਨ ਦਰਬਾਰਾ ਸਿੰਘ ਜੀ ਨੇ ਇਹਨਾਂ ਦੀ ਯੋਗਤਾ ਨੂੰ ਵੇਖਦੇ ਹੋਏ ਇਹਨਾਂ ਨੂੰ ਮੁੱਖ ਸੇਵਾਦਾਰ ਬਣਾ ਦਿੱਤਾ। ਇਹਨਾਂ ਦੀ ਸੇਵਾਦਾਰੀ ਹੇਠ ਇਹਨਾਂ ਦੇ ਜਥੇ ਨੇ ਬਹੁਤ ਹੀ ਬਹਾਦਰੀ ਦੇ ਨਾਲ ਮੁਗਲਾਂ ਦੇ ਹਮਲੇ ਆਦਿ ਨਾਕਾਮ ਕਰ ਦਿੱਤੇ, ਜਿਸ ਕਰਕੇ ਸਰਦਾਰ ਕਪੂਰ ਸਿੰਘ ਜੀ ਦਾ ਨਾਂ ਜਥਿਆਂ ਵਿੱਚ ਚੰਨ ਵਾਂਗੂ ਚਮਕ ਗਿਆ। ਜਥਿਆਂ ਦੇ ਹਮਲਿਆਂ ਤੋਂ ਦੁਖੀ ਹੋ ਕੇ ਨਵਾਬ ਲਾਹੌਰ ਜ਼ਕਰੀਆ ਖਾਨ ਨੇ 1733 ਵਿੱਚ ਦਿੱਲੀ ਦੇ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲੇ ਨੂੰ ਰਾਏ ਦਿੱਤੀ ਕਿ ਅਸੀਂ ਇਹਨਾਂ ਨੂੰ ਮਨ ਭਾਉਂਦੇ ਤਸੀਹੇ ਦਿੱਤੇ ਅਤੇ ਬੰਦਿਸ਼ਾਂ ਲਾਈਆਂ, ਪਰ ਇਹ ਕਾਬੂ ਵਿੱਚ ਨਹੀਂ ਆਏ। ਹੁਣ ਮੇਰੀ ਰਾਏ ਇਹ ਹੈ, ਇਹਨਾਂ ਨੂੰ ਜਗੀਰਾਂ ਆਦਿ ਦੇ ਕੇ ਤੇ ਉੱਚੇ ਪਦ ਦੇ ਕੇ ਕਾਬੂ ਕੀਤਾ ਜਾਵੇ। ਸੋ 1733 ਵਿੱਚ ਇਹ ਪਹਿਲੀ ਜਾਗੀਰ, ਜਿਸ ਵਿੱਚ 1 ਲੱਖ ਰੁਪਇਆ ਇਨਾਮ, ਝਬਾਲ, ਕੰਗਣਵਾਲ ਆਦਿ ਪਿੰਡਾਂ ਦੇ ਜਾਗੀਰ, ਇੱਕ ਕਲਗੀ ਜਿਗਾ, ਸੁਨਹਿਰੀ ਤੇ ਸੁਨਹਿਰੀ ਕੰਗਣਾਂ ਦਾ ਜੋੜਾ, ਇੱਕ ਕੰਠਾ, ਸ਼ਮਸ਼ੀਰ ਤੇ ਨਵਾਬੀ ਪਦ ਖਾਲਸੇ ਕੋਲ ਭੇਜੇ, ਜਿਹੜੇ ਕਿ ਖਾਲਸੇ ਨੇ ਜਥੇਦਾਰ ਕਪੂਰ ਸਿੰਘ ਜੀ ਨੂੰ ਇਸ ਦੇ ਬਿਲਕੁਲ ਅਨੁਕੂਲ ਹੁੰਦਿਆਂ ਹੋਇਆਂ ਪ੍ਰਦਾਨ ਕੀਤੀ ਅਤੇ ਜਥੇਦਾਰ ਸਰਦਾਰ ਕਪੂਰ ਸਿੰਘ ਜੀ ਨੇ ਇਸ ਨਵਾਬੀ ਨੂੰ ਜਥੇਦਾਰ ਕਪੂਰ ਸਿੰਘ ਜੀ ਨੇ ਕਈ ਸ਼ਰਤਾਂ ਹੇਠ ਕਬੂਲ ਲਿਆ ਤੇ ਖਾਲਸੇ ਨੂੰ ਬੇਨਤੀ ਕੀਤੀ ਕਿ ਮੇਰੀ ਖਾਲਸੇ ਦੇ ਘੋੜਿਆਂ ਦੀ ਲੀਦ ਚੁੱਕਣ ਆਦਿ ਦੀ ਜਿਹੜੀ ਡਿਊਟੀ ਹੈ, ਉਹ ਤੋਂ ਮੈਨੂੰ ਵਾਂਝਾ ਨਾ ਕੀਤਾ ਜਾਵੇ। ਸੋ ਖਾਲਸੇ ਨੇ ਇਹਨਾਂ ਦੀ ਇਸ ਗੱਲ ਨੂੰ ਮੰਨਦਿਆਂ ਹੋਇਆਂ ਇਹ ਪਦ 1733 ਵਿੱਚ ਇਹਨਾਂ ਨੂੰ ਦਿੱਤਾ। ਤੇ ਨਵਾਬ ਕਪੂਰ ਸਿੰਘ ਜੀ ਜਾਣਦੇ ਸਨ ਕਿ ਇਹ ਜਗੀਰਾਂ ਬਹੁਤ ਥੋੜ੍ਹੇ ਵਕਤ ਲਈ ਹੀ ਹਨ, ਇਹ ਤਾਂ ਚਾਰ ਦਿਨ ਦੀ ਚਾਂਦਣੀ ਤੇ ਫਿਰ ਹਨੇਰੀ ਰਾਤ ਵਾਲੀ ਗੱਲ ਹੈ। ਪਰ ਆਓ ਇਸ ਤੋਂ ਫਾਇਦਾ ਉਠਾ ਕੇ ਉਹਨਾਂ ਨੇ ਖਾਲਸੇ ਨੂੰ ਵੀ ਕਿਹਾ ਤੇ ਖਾਲਸੇ ਦੇ ਖਿੰਡੇ ਹੋਏ 65 ਦਲਾਂ ਨੂੰ, ਜਥਿਆਂ ਨੂੰ ਇਕੱਠਾ ਕਰਕੇ ਸਿਰਫ ਦੋ ਦਲ ਬਣਾ ਦਿੱਤੇ, ਬੁੱਢਾ ਦਲ ਤੇ ਤਰੁਣ ਦਲ। ਬੁੱਢੇ ਦਲ ਵਿੱਚ 40 ਸਾਲ ਤੋਂ ਵੱਧ ਉਮਰ ਦੇ ਗੁਰਸਿੱਖ ਤੇ ਬੀਬੀਆਂ ਸਨ ਅਤੇ ਤਰੁਣ ਦਲ ਵਿੱਚ 40 ਸਾਲ ਤੋਂ ਘੱਟ ਉਮਰ ਦੇ ਨੌਜਵਾਨ ਸਿੱਖ ਅਤੇ ਬੀਬੀਆਂ ਸਨ। ਉਹਨਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ। ਬੁੱਢੇ ਦਲ ਦੀਆਂ ਡਿਊਟੀਆਂ ਗੁਰਦੁਆਰਿਆਂ ਦੇ ਦੇਖਭਾਲ, ਧਰਮ ਦਾ ਪ੍ਰਚਾਰ, ਮਰਿਆਦਾ ਨੂੰ ਕਾਇਮ ਰੱਖਣ ਲਈ ਲੋੜ ਪੈਣ ਤੇ ਤਰੁਣ ਦਲ ਦੀ ਯੁੱਧ ਆਦਿ ਵਿੱਚ ਸੇਵਾ ਕਰਨੀ। ਤਰੁਣ ਦਲ ਦੀਆਂ ਡਿਊਟੀਆਂ ਬਾਹਰਲੇ ਹਮਲਾਵਰਾਂ ਦਾ ਮੁਕਾਬਲਾ ਤੇ ਰਾਜ ਸਥਾਪਨ ਕਰਨਾ ਤੇ ਆਰਥਿਕ ਵਿਵਸਥਾ ਨੂੰ ਵੇਖਣਾ ਸੀਗਾ। ਕੁਝ ਸਮੇਂ ਪਿੱਛੋਂ ਤਰੁਣ ਦਲ ਵਿੱਚੋਂ ਹੀ ਪੰਜ ਵੱਡੇ ਜਥੇ ਬਣੇ ਅਤੇ ਬਾਅਦ ਵਿੱਚ ਇਹਨਾਂ ਵਿੱਚੋਂ ਹੀ 12 ਮਿਸਲਾਂ ਨੇ ਜਨਮ ਲਿਆ। ਖਾਲਸੇ ਦੀ ਇੰਨੀ ਚੜ੍ਹਦੀ ਕਲਾ ਵੇਖ ਕੇ ਜ਼ਕਰੀਆ ਖਾਨ ਅੱਗ ਬਬੂਲਾ ਹੋ ਗਿਆ ਅਤੇ 1935 ਵਿੱਚ ਜਗੀਰਾਂ ਆਦਿ ਦਾ ਡਰਾਮਾ ਬੰਦ ਕਰਕੇ ਮੁੜ ਸਿੱਖਾਂ ਦੇ ਸਿਰਾਂ ਦੇ ਮੁੱਲ ਪਾ ਕੇ ਕਤਲੇਆਮ ਕਰਨੀ ਸ਼ੁਰੂ ਕਰ ਦਿੱਤੀ। ਇਹ ਸਮਾਂ ਵੇਖ ਕੇ ਫਿਰ ਖਾਲਸਾ ਮਾਰੂਥਲਾਂ ਵਿੱਚ ਚਲੇ ਗਏ। ਸਿੱਖ ਕੈਦੀਆਂ ਨੂੰ ਚਰਖੜੀਆਂ ਤੇ ਚਾੜ੍ਹ ਕੇ ਸ਼ਹੀਦ ਕੀਤਾ ਜਾਂਦਾ। ਬੱਚਿਆਂ ਦੀ ਆਂਦਰਾਂ ਕੱਢ ਕੇ ਮਾਵਾਂ ਦੇ ਗਲਾਂ ਵਿੱਚ ਹਾਰ ਪਾਏ ਜਾਂਦੇ, ਜਿਹੜੇ ਕਿ ਅਰਦਾਸ ਵਿੱਚ ਖਾਲਸਾ ਹਰ ਰੋਜ਼ ਬਿਆਨ ਕਰਦਾ ਹੈ। ਖਾਲਸਾ ਦੇ ਸਾਰੇ ਲੰਗਰ ਬੰਦ ਕਰ ਦਿੱਤੇ ਤੇ ਖਾਲਸੇ ਨੇ ਭੁੱਖੇ ਰਹਿ ਕੇ ਅਤੇ ਦਰਖਤਾਂ ਦੀਆਂ ਛਾਲਾਂ ਤੇ ਪੱਤੇ ਆਦਿ ਉਬਾਲ ਕੇ ਖਾ ਕੇ ਗੁਜ਼ਾਰਾ ਕਰਨਾ ਸ਼ੁਰੂ ਕੀਤਾ। ਖਾਲਸੇ ਨੂੰ ਗੁਜ਼ਾਰਾ ਕਰਨਾ ਪਿਆ, ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਖਾਲਸਾ ਮੌਤ ਨਾਲ ਮਸ਼ਕਰੀਆਂ ਕਰਦਾ ਰਿਹਾ। ਜਿਵੇਂ ਕਿ ਮੰਨੂ ਦੇ ਵੇਲੇ ਅਰਦਾਸ ਵਿੱਚ ਵੀ ਆਉਂਦਾ ਹੈ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਣ ਸੁਆਏ ਹੋਏ। ਆਦਿ ਗੱਲਾਂ ਤੋਂ ਖਾਲਸੇ ਨੂੰ ਜਥੇਦਾਰਾਂ ਨੇ ਥੱਲੇ ਪਾਸੇ ਜਾਣ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਅਤੇ ਖਾਲਸਾ ਆਪਣੇ ਪੂਰੇ ਚੜ੍ਹਦੀਆਂ ਕਲਾਂ ਦੇ ਵਿੱਚ ਵਿਚਰਦਾ ਰਿਹਾ। ਹੁਣ ਨਵਾਬ ਕਪੂਰ ਸਿੰਘ ਜੀ ਗੁਰੂ ਮਾਰੀ ਸਰਹੰਦ ਤੇ ਇੱਕ ਵਾਰੀ ਜਾ ਚੜ੍ਹਿਆ ਅਤੇ ਇੱਕ ਵਾਰ ਵਿੱਚ ਫਿਰ ਉਸਨੇ ਫਿਰ ਇਸ ਦੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ। ਇਸ ਵੇਲੇ ਬਾਦਸ਼ਾਹ ਨਾਦਰ ਸ਼ਾਹ ਨੇ ਦਿੱਲੀ ਤੇ ਹਿੰਦੁਸਤਾਨ ਤੇ ਹਮਲਾ ਕਰ ਦਿੱਤਾ ਅਤੇ ਮਾਰ ਕਾਟ ਕਰਦਾ ਹੋਇਆ ਉਹ ਕਰਨਾਲ ਦੇ ਮੈਦਾਨ ਵਿੱਚ ਆ ਕੇ ਸੈੱਟ ਹੋ ਗਿਆ। ਇੰਨੇ ਇੱਧਰੋਂ ਦਿੱਲੀ ਦਾ ਬਾਦਸ਼ਾਹ ਮੋਹਨ ਸ਼ਾਹ ਰੰਗੀਲਾ 1.5 ਲੱਖ ਫੌਜ ਲੈ ਕੇ ਉਹਦੇ ਮੁਕਾਬਲੇ ਵਿੱਚ ਕਰਨਾਲ ਦੇ ਮੈਦਾਨ ਵਿੱਚ ਆ ਗਿਆ। ਪਰ ਕੁਝ ਹੀ ਦਿਨਾਂ ਮਗਰੋਂ ਨਾਦਰ ਸ਼ਾਹ ਦੇ 12,000 ਸਿਪਾਹੀਆਂ ਨੇ ਰੰਗੀਲਾ ਦੀ 1.5 ਲੱਖ ਫੌਜ ਨੂੰ ਭਜਾ ਦਿੱਤਾ ਤੇ ਉਹ ਨਾਦਰ ਸ਼ਾਹ ਮਾਰ ਕਾਟ ਕਰਦਾ ਹੋਇਆ ਦਿੱਲੀ ਵਿੱਚ ਪਹੁੰਚ ਗਿਆ ਅਤੇ ਉਹਨੇ ਜਾ ਕੇ ਦਿੱਲੀ ਵਿੱਚ ਵੀ ਬਹੁਤ ਮਾਰ ਕਾਟ ਕੀਤੀ ਅਤੇ ਰੰਗੀਲਾ ਕੋਲੋਂ 70 ਕਰੋੜ ਰੁਪਏ ਦਾ ਰੁਪਇਆ ਪੈਸਾ ਤੇ ਹੋਰ ਹੀਰੇ ਜਵਾਹਰਾਤ ਤੇ ਨਕਦੀ ਲੈ ਕੇ ਅਤੇ 2000 ਹਿੰਦੁਸਤਾਨ ਦੀਆਂ ਬਹੂ ਬੇਟੀਆਂ, ਇਹ ਤੋਂ ਇਲਾਵਾ ਹੋਰ ਵੀ ਬਹੁਤ ਚੀਜ਼ਾਂ ਆਪਣੇ ਨਾਲ ਲੈ ਕੇ ਵਾਪਸ ਚੱਲਣ ਦਾ ਮਨ ਬਣਾਇਆ। ਇਤਿਹਾਸਕਾਰ ਲਿਖਦੇ ਹਨ ਕਿ ਨਾਦਰ ਸ਼ਾਹ ਦਿੱਲੀ ਵਿੱਚੋਂ ਇੰਨੀ ਮਾਇਆ ਲੈ ਕੇ ਗਿਆ ਕਿ ਉਸ ਵੇਲੇ ਇਤਨੀ ਮਾਇਆ ਨਾਲ ਤਿੰਨ ਭਾਰਤ ਖਰੀਦੇ ਜਾ ਸਕਦੇ ਸਨ।
ਪੂਰੇ ਹਿੰਦੁਸਤਾਨ ਦੇ ਵਿੱਚ ਕੁੜੀਆਂ ਮੁਟਿਆਰਾਂ ਚੀਕਾਂ ਮਾਰਦੀਆਂ, ਰੋਂਦੀਆਂ ਕੈਦ ਵਿੱਚ ਜਾ ਰਹੀਆਂ ਸਨ, ਪਰ ਕਿਸੇ ਨੇ ਵੀ ਉਹਨਾਂ ਦੀ ਸਾਰ ਲੈਣ ਦੀ ਕੋਸ਼ਿਸ਼ ਨਾ ਕੀਤੀ। ਅੰਤ ਵਿੱਚ ਨਵਾਬ ਕਪੂਰ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਉਹਨਾਂ ਨੇ ਖਾਲਸਾ ਇਕੱਠਾ ਕੀਤਾ ਤੇ ਖਾਲਸੇ ਨੂੰ ਇਹ ਦੱਸਿਆ ਕਿ ਅਸੀਂ ਨਾਦਰ ਸ਼ਾਹ ਨੂੰ ਹੌਲਾ ਕਰਕੇ ਭੇਜਣਾ ਹੈ ਤੇ ਜਿਹੜਾ ਇਹਦੇ ਦਿਲ ਦੇ ਵਿੱਚ ਅਜੈ ਹੋਣ ਦਾ ਭਰਮ ਹੈ, ਇਹ ਵੀ ਮਿਟਾ ਦੇਣਾ ਹੈ। ਤੀਸਰਾ, ਅਸੀਂ ਭਾਰਤ ਦੀ ਅਜ਼ਮਤ ਬਹੂ ਬੇਟੀਆਂ ਨੂੰ ਛੁਡਾ ਕੇ ਉਹਨਾਂ ਦੇ ਘਰੋ ਘਰੀ, ਪਿਆਰੇ ਖਾਲਸਾ ਜੀ, ਇਹ ਵੀ ਕੰਮ ਅਸੀਂ ਕਰਨਾ ਹੈ। ਤੇ ਇਹਨਾਂ ਨੇ ਚਨਾਬ ਦੇ ਕੰਢੇ ਅਖਨੂਰ ਦੇ ਸਥਾਨ ਤੇ ਨਾਦਰ ਸ਼ਾਹ ਨੂੰ ਘੇਰ ਲਿਆ। ਭਾਰਤੀ ਅਸਮਤ ਬਹੂ ਬੇਟੀਆਂ ਨੂੰ ਛੁਡਾ ਕੇ ਉਹਨਾਂ ਦੇ ਘਰੋ ਘਰੀ ਪਹੁੰਚਾਉਣ ਦਾ ਕੰਮ ਖਾਲਸੇ ਨੇ ਕੀਤਾ। ਇਹ ਵੇਖ ਕੇ ਨਾਦਰ ਸ਼ਾਹ ਹੱਕਾ ਬੱਕਾ ਰਹਿ ਗਿਆ ਤੇ ਜ਼ਕਰੀਆ ਖਾਨ ਨੂੰ ਕਹਿੰਦਾ ਹੈ ਕਿ ਇਹ ਕੌਣ ਨੇ ਜਿਨ੍ਹਾਂ ਨੇ ਮੇਰੇ ਜੈਸੇ ਵੱਡੇ ਲੁਟੇਰੇ ਨੂੰ ਵੀ ਲੁੱਟ ਲਿਆ ਹੈ? ਇਹਨਾਂ ਦੇ ਘਰ ਬਾਰ ਕਿੱਥੇ ਹਨ? ਮੈਨੂੰ ਦੱਸੋ, ਮੈਂ ਉਹਨਾਂ ਨੂੰ ਨਸਤਾ ਨਾਬੂਦ ਕਰ ਦਿਆਂਗਾ। ਜ਼ਕਰੀਆ ਖਾਨ ਨੇ ਨਾਦਰ ਸ਼ਾਹ ਨੂੰ ਦੱਸਿਆ ਕਿ ਅਸੀਂ ਇਹਨਾਂ ਨੂੰ ਨਸਤਾ ਨਾਬੂਦ ਕਰਨ ਵਾਸਤੇ ਆਪਣਾ ਪੂਰਾ ਜ਼ੋਰ ਲਾ ਲਿਆ ਹੈ, ਪਰ ਅਸੀਂ ਇਹਨਾਂ ਨੂੰ ਕੰਟਰੋਲ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ। ਬਾਕੀ ਇਹਨਾਂ ਦੇ ਘਰ ਬਾਰ ਦੀ ਤੁਸੀਂ ਪੁੱਛਦੇ ਹੋ, ਇਹਨਾਂ ਦੇ ਘੋੜਿਆਂ ਤੇ ਘਰ ਹੈ, ਘੋੜਿਆਂ ਤੇ ਬਾਰ ਹੈ। ਇਹ ਘੋੜਿਆਂ ਉੱਤੇ ਰਹਿੰਦੇ ਨੇ, ਘੋੜਿਆਂ ਉੱਤੇ ਖਾਂਦੇ ਨੇ, ਘੋੜਿਆਂ ਉੱਤੇ ਪੀਂਦੇ ਨੇ, ਘੋੜਿਆਂ ਉੱਤੇ ਸੌਂਦੇ ਨੇ। ਇਹ ਸਾਰਾ ਸੰਸਾਰ ਇਹਨਾਂ ਦਾ ਘੋੜਿਆਂ ਦੇ ਉੱਤੇ ਹੀ ਹੈ। ਅਸੀਂ ਬਹੁਤ ਜ਼ੋਰ ਲਗਾ ਚੁੱਕੇ ਹਾਂ, ਪਰ ਇਹ ਕੰਟਰੋਲ ਤੋਂ ਬਾਹਰ ਹੋਈ ਹੋਈ ਕੌਮ ਹੈ। ਨਾਦਰ ਸ਼ਾਹ ਨੇ ਕਿਹਾ, ਮੁਗਲ ਜ਼ਕਰੀਆ ਖਾਨ, ਜੇ ਇਹ ਤੁਹਾਡਾ ਇਹਨਾਂ ਬਾਰੇ ਵਿਚਾਰ ਹੈ ਤਾਂ ਸਮਝ ਲਓ ਕਿ ਤੁਹਾਡਾ ਰਾਜ ਇਹਨਾਂ ਨੇ ਅੱਜ ਵੀ ਲੈ ਲਿਆ ਤੇ ਕੱਲ੍ਹ ਵੀ ਲੈ ਲਿਆ। ਪਿਆਰੀ ਸਾਧ ਸੰਗਤ, ਇਹ ਗੱਲ ਸੱਚ ਵੀ ਹੋਈ ਹੈ। ਤੁਰੰਤ ਉਪਰੰਤ ਕੁਝ ਦਿਨਾਂ ਮਗਰ ਹੀ ਮੁਗਲ ਕੌਮ ਨੂੰ ਹਰਾ ਕੇ ਸਿੱਖਾਂ ਦਾ ਆਪਣਾ ਰਾਜ ਕਾਇਮ ਕਰ ਲਿਆ। 1748 ਵਿੱਚ ਨਵਾਬ ਕਪੂਰ ਸਿੰਘ ਜੀ ਦੀ ਅਗਵਾਈ ਵਿੱਚ ਅੰਮ੍ਰਿਤਸਰ ਆਜ਼ਾਦ ਕਰਵਾਇਆ ਗਿਆ। 1753 ਵਿੱਚ ਨਵਾਬ ਸਾਹਿਬ ਜੀ ਦੀ ਸਿਹਤ ਕੁਝ ਖਰਾਬ ਹੋ ਗਈ ਤੇ ਉਸਨੇ ਆਪਣਾ ਆਖਰੀ ਸਮਾਂ ਜਾਣ ਕੇ ਜਿਹੜੀ ਖਾਲਸਾ ਇਕੱਠ ਕੀਤਾ ਅਤੇ ਕਿਹਾ ਕਿ ਖਾਲਸਾ ਜੀ, ਅੱਜ ਮੈਂ ਆਪ ਜੀ ਨੂੰ ਜੱਸਾ ਸਿੰਘ ਜੀ ਵਰਗੀ ਮਹਾਨ ਹਸਤੀ ਨੂੰ ਸੌਂਪ ਰਿਹਾ ਹਾਂ ਤੇ ਮੇਰਾ ਆਖਰੀ ਕਹਿਣਾ ਯਾਦ ਰੱਖਣਾ ਕਿ ਸਦਾ ਹੀ ਇਕਮੁੱਠ ਹੋ ਕੇ ਰਹਿਣਾ। ਉਹ ਤੋਂ ਉਪਰੰਤ ਉਹਨਾਂ ਨੇ ਆਪਣੇ ਗਾਤਰੇ ਦੀ ਸ੍ਰੀ ਸਾਹਿਬ, ਜੋ ਕਿ ਇਹਨਾਂ ਨੂੰ ਮਾਤਾ ਸੁੰਦਰ ਕੌਰ ਜੀ ਤੋਂ ਪ੍ਰਾਪਤ ਹੋਈ ਸੀ, ਜੱਸਾ ਸਿੰਘ ਆਹਲੂਵਾਲੀਆ ਨੂੰ ਸੌਂਪ ਦਿੱਤੀ ਅਤੇ ਖਾਲਸੇ ਨੂੰ ਵੀ ਇਹਨਾਂ ਦੇ ਨੂੰ ਸੌਂਪ ਦਿੱਤਾ। ਉਪਰੰਤ ਜਥੇਦਾਰ ਕਪੂਰ ਸਿੰਘ ਜੀ ਸਾਰੇ ਪੰਥ ਨੂੰ ਵਿਲਕਦਾ ਛੱਡ ਕੇ ਤੇ ਪੰਥ ਦੇ ਵਿੱਚ ਕਦੇ ਪੂਰਾ ਨਾ ਹੋਣ ਵਾਲਾ ਘਾਟਾ ਪੰਥ ਨੂੰ ਦੇ ਕੇ ਅਕਾਲ ਚਲਾਣਾ ਕਰ ਗਏ। ਉਹ ਤੋਂ ਉਪਰੰਤ ਇਹਨਾਂ ਦਾ ਸੰਸਕਾਰ ਖਾਲਸੇ ਨੇ ਗੁਰਦੁਆਰਾ ਅਟੱਲ ਸਾਹਿਬ ਦੇ ਨਜ਼ਦੀਕ ਕੀਤਾ। ਸਾਨੂੰ ਇਹਨਾਂ ਤੋਂ, ਪਿਆਰੀ ਸਾਧ ਸੰਗਤ, ਇਹੀ ਸੇਧ ਮਿਲਦੀ ਹੈ ਕਿ ਆਓ ਅਸੀਂ ਇਹਨਾਂ ਦੇ ਪਾਏ ਪੂਰਨੇ ਚੱਲਦੇ ਹੋਏ ਤੇ ਕੌਮ ਨੂੰ, ਪੰਥ ਨੂੰ ਤੇ ਸੰਪੂਰਨ ਮਾਨਵਤਾ ਨੂੰ ਜੀਵਨ ਸੇਧ ਦਿੰਦੇ ਹੋਏ ਤੇ ਗੁਰੂ ਚਰਨਾਂ ਵਿੱਚ ਆਪਣਾ, ਮਤਲਬ ਆਪਣਾ ਜੀਵਨ ਸਫਲਾ ਕਰੀਏ। ਪਿਆਰੀ ਸਾਧ ਸੰਗਤ ਜੀ, ਜਾਣੇ ਅਣਜਾਣੇ ਵਿੱਚ ਹੋਈ ਗਲਤੀ ਦਾ ਦਾਸ ਖਿਮਾ ਦਾ ਜਾਚਕ ਹੈ। ਤੇ ਇਹ ਸਾਰਾ ਜਿਹੜਾ ਕੰਮ ਕੀਤਾ ਹੈ, ਇਹ ਸੰਗਤ ਟੀਵੀ ਦੀ ਬਦੌਲਤ ਹੀ ਹੋਇਆ ਹੈ। ਮੈਂ ਇਹਨਾਂ ਦਾ ਅਤੀ ਧੰਨਵਾਦੀ ਹਾਂ, ਭਾਈ ਸਾਹਿਬ ਬਲ ਸਿੰਘ ਹੋਰਾਂ ਦਾ, ਜਿਨ੍ਹਾਂ ਨੇ ਮੈਨੂੰ ਇਹ ਆਪ ਜੀ ਤੱਕ ਮਿਲਾਉਣ ਦੀ ਕੋਸ਼ਿਸ਼ ਕੀਤੀ ਤੇ ਮਿਲ ਕੇ ਮੈਂ ਆਪਣੇ ਵਿਚਾਰ ਆਪ ਜੀ ਨਾਲ ਸਾਂਝੇ ਕੀਤੇ ਹਨ। ਬੁਲਾਓ ਜੀ ਫਤਿਹ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।